ਗੁਰਦਾਸਪੁਰ ਦੇ ਸਥਿਤ ਸ੍ਰੀ ਗੁਰੂ ਰਵੀਦਾਸ ਮੰਦਿਰ ਦੇ ਪੁਜਾਰੀ ਤੇ ਹੋਈ ਮਾਰਕੁੱਟ ਦੇ ਮਾਮਲੇ 'ਚ ਕਾਰਵਾਈ ਨਾ ਹੋਣ ਕਾਰਨ ਬੀਸੀ ਭਾਈ ਚੜ੍ਹੇ ਤੇ ਐਸੀ ਭਾਈ ਚੜ੍ਹੇ ਦੇ ਲੋਕਾਂ ਨੇ ਐਸਐਸਪੀ ਗੁਰਦਾਸਪੁਰ ਦਫ਼ਤਰ ਦੇ ਬਾਹਰ ਜਿੱਤਾ ਧਰਨਾ ਐਸਐਸਪੀ ਦਫ਼ਤਰ ਤੇ ਬਾਹਰ ਖੜੇ ਮੁਲਜ਼ਮਾਂ ਨੂੰ ਦੇਖ ਕੇ ਧਰਨਾ ਕਾੜੀ ਹੋਰ ਗੁੱਸੇ ਵਿੱਚ ਆ ਗਏ ਅਤੇ ਹੰਗਾਮਾ ਸ਼ੁਰੂ ਕਰ ਦਿੱਤਾ ਉਹਨਾਂ ਗੋਲੀਆਂ ਚੱਲੀਆਂ ਉਹ ਬੰਦਾ ਫਿਰ ਗਿਆ ਉਹ ਕਾਊਂਟਰ ਤੇ ਉਹਨਾਂ ਦੀਆਂ ਗੋਲੀਆਂ ਦੀ ਗੱਲ ਆ ਆ ਗੋਆ ਉਹ ਤਾਂ ਫਿਰ ਗਿਆ ਨਾ ਦੇਖਦੇ ਅਸੀਂ ਤੰਗਾਂ ਅਸੀਂ ਤੰਗਾਂ ਉਹ ਚੜ੍ਹੇ ਮਾਰਾ ਦਸਾਰਾ ਦੇਖਣ ਦੀ ਬਾਤ ਉਹ ਗੁਪਲੀ ਕੋਈ ਇੱਕ ਗੁਪਲੀ ਕੇ ਜੁਦਾ ਪੋਣ ਆ ਬੰਦੇ ਨੇ ਤੇ ਮੁੰਡੇ ਨੂੰ ਪੜੋ ਆਹੋ ਇਹੋ ਤਾਂ ਮੁੰਡੇ ਬੰਦੇ

پڙهڻ هڪ وڏو ڪم آهي پڙهڻ 25 ਤਰੀਕ ਨੂੰ ਸ਼ਾਮ ਨੂੰ ਜਿਹੜੇ ਸਾਡੇ ਪਿੰਡ ਭੰਗਵਾ ਦੇ ਵਿੱਚ ਕੋਈ ਸ਼੍ਰੀ ਗੁਰੂ ਰਵੀਦਾਸ ਮੰਦਿਰ ਸੀਗਾ ਉਹਦੇ ਵਿੱਚ ਸਾਡੇ ਪੁਜਾਰੀ ਸਾਹਿਬ ਜਿਹੜੇ ਆ ਪਾਠੀ ਸਾਹਿਬ ਸੀਗੇ ਸਾਡੇ ਮੋਨ ਲਾਲ ਜੀ ਉਹ ਪਿਛਲੇ 11-12 ਸਾਲ ਤੋਂ ਉੱਥੇ ਸੇਵਾ ਕਰਦੇ ਪਏ ਆ ਤੇ ਉਹਨਾਂ ਨੂੰ ਸ਼ਾਮ ਨੂੰ ਉੱਥੇ ਆ ਕੇ 25 ਤਰੀਕ ਨੂੰ ਸ਼ਾਮ ਨੂੰ 6 ਵਜੇ ਦੀ ਗੱਲ ਹੈ ਉੱਥੇ ਉਹਨਾਂ ਨੂੰ ਆ ਕੇ ਇੰਨੀ ਮਾਰਗਟਾਈ ਕੀਤੀ ਗਈ ਹੈ ਉਹਨਾਂ ਦੀ ਅੱਖ ਦੇ ਉੱਤੇ ਸੱਟ ਲੱਗੀਆਂ ਬਹੁਤ ਮਤਲਬ ਲਚਰਤਾ ਦੇ ਨਾਲ ਉੱਥੇ ਜਿਹੜਾ ਇਹਨਾਂ ਨੇ ਉਹ ਕੀਤਾ ਜੀ ਸ਼ਰਾਬ ਪੀ ਕੇ ਉੱਥੇ ਬੰਦੇ ਜਿਹੜੇ ਆ ਉਹ ਆਕੇ ਦਿਨਾਂ ਨੂੰ ਮਾਰਕਟਾਈ ਕੀਤੀ ਉਹਨਾਂ ਬੰਦਿਆਂ ਦੇ ਉੱਤੇ ਪਹਿਲਾਂ ਵੀ 295ਏ ਲੱਗੀ ਹੋਈ ਸੀਗੀ ਜੀ ਜਿਹਦੇ ਵਿੱਚ ਉਹ ਬਰੀ ਹੋ ਗਏ ਕਿਸੇ ਕਾਰਨ ਕਰਕੇ ਵੀ ਗਵਾਹ ਦੇ ਮੋਕਰਨ ਕਰਕੇ ਜਦੋਂ ਉਹ ਵੀ ਇਹਨਾਂ ਨੇ ਕੁੱਟਿਆ ਉਸ ਤੋਂ ਬਾਅਦ ਅੱਜ ਚੌਥਾ ਦਿਨਾਂ ਦੇ ਚੌਥੇ ਦਿਨ ਦੇ ਬਾਅਦ باوجود ਵੀ ਨਾਂ ਤੇ ਅਜੇ ਤੱਕ ਬਿਆਨ ਹੋਇਆ ਕੋਈ ਤੇ ਨਾਂ ਅਜੇ ਤੱਕ ਕੋਈ ਸੁਣਵਾਈ ਹੋਈ ਹੈ ਸਾਨੂੰ ਆਸ਼ਵਾਸ਼ਣ ਜਰੂਰ ਦਿੱਤਾ ਜਾਂਦਾ ਰੋਜ਼ ਵੀ ਅੱਜ ਹੋ ਜਾਏਗਾ ਅੱਜ ਹੋ ਜਾਏਗਾ ਔਰ ਹਰਾਨੀ ਦੀ ਗੱਲ ਇਹ ਆ ਕਿ ਉਹ ਜਿਹੜੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਮਾਰਕਟਾਈ ਕੀਤੀ ਉਹ ਪਿੰਡ ਦੇ ਵਿੱਚ ਸ਼ਰਿਆਮ ਫਿਰਦੇ ਪਏ ਆ ਤੇ ਸ਼ਰਿਆਮ ਜਿਹੜੇ ਸਾਡੇ ਬਾਕੀ ਉਹਨਾਂ ਨੂੰ ਧਮਕੀ ਦਿੰਦੇ ਪ ਉਹ ਜਿਹੜਾ ਮੇਨ ਜਿਹੜੀ ਲੇਡੀ ਸੀਗੀ ਜਿਹਨਾਂ ਜਿਹੜੀ ਸੂਤਰਾਧਾਰ ਸੀਗੀ ਉਹ ਉੱਥੇ ਹੀ ਖੜੀ ਉੱਥੇ ਉੱਥੇ ਸਾਡੇ ਪਲਾਜ਼ਮ ਖੜੇ ਉੱਥੇ ਹੀ ਉਹ ਖੜੀ ਇਹਦੇ ਕਰਕੇ ਕਿ ਕਿਉਂਕਿ ਉਹਨਾਂ ਨੂੰ ਕਾਨੂੰਨ ਨਾਮ ਦਾ ਕੋਈ ਪਤਾ ਨਹੀਂਗਾ ਅਸੀਂ ਬਾਬਾ ਸਾਹਿਬ ਦੇ ਬੱਚੇ ਆ ਸਾਰੇ ਅਸੀਂ ਇਸ ਕੌਮ ਤੋਂ ਐਸੀ ਬੀਸੀ ਤੋਂ ਸਾਨੂੰ ਇਨਸਾਫ ਲੈਣ ਵਾਸਤੇ ਹਮੇਸ਼ਾ ਜਿਹੜਾ ਇੰਨੇ ਸਦੀਆਂ ਤੋਂ ਜਿਹੜਾ ਆ ਉਹ ਹਮੇਸ਼ਾ ਸਾਨੂੰ ਛੜਤਾਂ ਦੇ ਉੱਤੇ ਹੀ ਆਉਣਾ ਪੈਂਦਾ ਤਾਂ ਹੀ ਜਿਹੜਾ ਇੰਨਾ ਸਮਾਂ ਲੱਗਿਆ ਵੇਖੋ ਅਜੇ ਤੱਕ ਵੀ ਸਾਨੂੰ ਕੋਈ ਵਿਸ਼ਵਾਸ ਨਹੀਂਗਾ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਏਗੀ ਅਸੀਂ ਚਾਹਨੇ ਵੀ ਉਹਨਾਂ ਦੇ ਉੱਤੇ 295 ਸਾਡਾ ਧਾਰ ਉਤੇ 295 ਦਾ ਪਰਚਾ ਹੋਏ ਜਿਹੜੀਆਂ ਬਾਕੀ ਧਾਰਾਵਾਂ ਨੇ ਜਿਹੜੀਆਂ ਠੋਕ ਕੇ ਉਹਨਾਂ ਦੇ ਉੱਤੇ ਪਰਚਾ ਹੋਏ ਫੇਰ ਅਸੀਂ ਉੱਠਣਾ ਅਦਰਵਾਈਜ਼ ਅਸੀਂ ਉੱਠਣਾ ਨਹੀਂ ਔਰ ਪਰਚਾ ਵੀ ਜਿਹੜਾ ਆ ਉਹ ਇੱਥੇ ਹੀ ਬੈਗ ਹੋਏਗਾ ਅਸੀਂ ਕਿਤੇ ਨਹੀਂ ਜਾਣਾ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਕਿਉਂਕਿ ਸਾਨੂੰ ਪਤਾ ਸਾਡੀਆਂ ਜਿਹੜੀਆਂ ਗੱਲਾਂ ਆ ਸਾਨੂੰ ਉਲਝਾ ਦਿੱਤਾ ਜਾਂਦਾ ਉੱਤੇ ਸਾਡੇ ਬੰਦੇ ਨੂੰ ਉਲਝਾ ਦਿੱਤਾ ਜਾਂਦਾ ਕੋਈ ਕਾਰਵਾਈ ਨਹੀਂ ਹੁੰਦੀ ਉਸ ਤੋਂ ਬਾਅਦ ਇਹੋ ਹੀ ਸਾਡੀ ਮੰਗ ਸੀ ਕੋਈ ਮੰਗ ਨਹੀਂ ਕਿ ਸਾਡੀ ਕਿਸੇ ਨਾਲ ਕੋਈ ਉਹ ਨਹੀਂ ਆ ਕੋਈ ਲਗੜਾੜ ਨਹੀਂ ਗਿਆ ਸਾਡਾ ਸਿਰਫ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਸਾਨੂੰ ਪਤਾ ਵੀ ਇਨਸਾਫ ਦੇ ਵਿੱਚ ਦੇਰੀ ਜਿਹੜੀ ਹੈ ਸਿਰਫ ਸਾਡੇ ਵਾਸਤੇ ਹੁੰਦੀ ਹੈ। ਕੁੱਟ ਮਾਰ ਦਾ ਕਾਰਨ ਇਹੋ ਸੀਗਾ ਕਿ 295 ਜੇ ਦਾ ਪਰਚਾ ਹੋਇਆ ਸੀਗਾ ਉਹਨਾਂ ਦੇ 2016 ਦੇ ਵਿੱਚ। ਉਸ ਤੋਂ ਬਾਅਦ ਉਹ ਬਰੀ ਹੋ ਗਏ ਗਵਾਹ ਉਹਨਾਂ ਨੇ ਖਰੀਦ ਲਿਆ ਤੇ ਗਵਾਹ ਨੂੰ ਖਰੀਦਣ ਤੋਂ ਬਾਅਦ ਉਹ ਬਰੀ ਹੋ ਗਏ ਤੇ ਜਿੱਦਾਂ ਦੇ ਉਹ ਬਰੀ ਹੋ ਗਏ 2 ਜਾਂ 3 ਮਹੀਨੇ ਹੋਏ ਆ ਉਹ 3 ਮਹੀਨੇ ਤੋਂ ਬਿਲਕੁਲ ਉਦਾਂ ਫਿਰਦੇ ਪਏ ਆ ਵੀ ਹੁਣ ਤੁਹਾਨੂੰ ਅਸੀਂ ਦੱਸਾਂਗੇ ਵੀ ਤੁਸੀਂ ਕੀ ਤੁਸੀਂ ਉਦੋਂ ਕੀਆ। ਕੀਨਾਂ ਦੇ ਉਹਨਾਂ ਨੇ ਮੰਦਰ ਦੇ ਵਿੱਚ ਬੇਅਦਬੀ ਕੀਤੀ ਸੀਗੀ ਸਭ ਕੁਝ ਸਬੂਤ ਸੀਗੇ ਪੰਨੇ ਪਾੜੇ ਸੀ ਔਰ ਬਹੁਤ ਵੱਡਾ ਮਸਲਾ ਸੀ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਸ ਟਾਈਮ ਤੇ 2016 ਦੇ ਵਿੱਚ ਗਿਆ ਸੀਗਾ ਉਸੇ ਰੰਜੇ ਤਹਿਤ ਕੀਤਾ ਗਿਆ ਉਸੇ ਰੰਜੇ ਤਹਿਤ ਜਦੋਂ ਬਰੀ ਹੋ ਕੇ ਉੱਥੋਂ ਆ ਗਏ ਆ ਦੋਸਤੋ ਬਾਅਦ ਉਹਨਾਂ ਨੇ ਜਿਹੜਾ ਸਾਡੇ ਪਾਠੀ ਨਾਲ ਮਾਰਕਟਾਈ ਕੀਤੀ ਹੈ ਮਾਰਕਟਾਈ ਤੋਂ ਬਾਅਦ ਵੀ ਤੁਸੀਂ ਵੇਖੋ ਇਹਨਾਂ ਦੇ ਨਾਲ ਇੱਕ ਅਲਟਰਨੇਟਿਵ ਪੁਜਾਰੀ ਹੋਰ ਆ ਵੀ ਜਿਗਦੇ ਇਹਨਾਂ ਨੇ ਕਿਤੇ ਅੱਗੇ ਪਿੱਛੇ ਜਾਣਾ ਉਹਦੇ ਦੂਸਰੇ ਜਿਹੜਾ ਪੁਜਾਰੀ ਸਾਹਿਬ ਉੱਥੇ ਸਾਡੇ ਉਹ ਕਰਦੇ ਆ ਉਹ ਵੀ ਸਾਡੇ ਕੋਲ ਇੱਥੇ ਮੌਜੂਦ ਆ ਭਜਨ ਲਾਲ ਜੀ ਉਹਨਾਂ ਦੇ ਵੇਖੋ ਉਹ ਉਹਨਾਂ ਦੇ ਘਰ ਕੱਲ ਜਾ ਕੇ ਤੇ ਉਹਨਾਂ ਦੇ ਘਰ ਜਾ ਕੇ ਧਮਕਾਇਆ ਗਿਆ ਉਹਨਾਂ ਦੀ ਕਬਜ਼ਾ ਕਰਨਾ ਚਾਹੁੰਦੇ ਉੱਥੇ ਤਾਂ ਮਨ ਲਗਾ ਚੋਂ ਲਗਾ ਕੀ ਕਰਨੋ ਇੱਕ ਦਰਖਾਸਤ ਸਾਡੇ ਕੋਲ ਆਈ ਸੀ ਕਿ ਮੋਨ ਲਾਲ ਜੀ ਪਗਾਰੀ ਨੇ ਕਿਸੇ ਮੰਡਲ ਦੇ ਵਿੱਚ ਪਿੰਡ ਭੰਗੋਆ ਵਿੱਚ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ ਸੀ ਉਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਆ ਅਰਖਾਸਤ ਦੇ ਅਨੁਸਾਰ ਜੋ ਵੀ ਬੰਦਗੀ ਕਾਰਵਾਈ ਹੈ ਇਹ ਅਮਰ ਵਿੱਚ ਜਾ ਰਹੀ ਹੈ ਤਾਂ ਨਸਮਾਲਤ ਕਰਾਤਾ